ਖੁਸ਼ਿਆ ਪਰਵਚਮ ਮਾਸੂਮ ਬੱਚੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਹੋਈ ਦਰਿੰਦਗੀ ਤੇ ਕਤਲ ਦੇ ਮਾਮਲੇ ਤੋਂ ਬਾਅਦ ਪੰਜਾਬ ਭਰ ਵਿੱਚ ਪ੍ਰਵਾਸੀ ਮਜ਼ਦੂਰਾਂ ਖਿਲਾਫ ਰੋਸ ਵਧ ਰਿਹਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਨਾ ਪ੍ਰਵਾਸੀ ਮਜ਼ਦੂਰਾਂ ਨੂੰ ਸੂਬੇ ਚੋਂ ਬਾਹਰ ਕੱਢਣ ਦੀ ਮੰਗ ਵੀ ਲਗਾਤਾਰ ਝੋਰ ਫੜਦੀ ਜਾ ਰਹੀ ਹੈ ਉਥੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਸਟੈਂਡ ਲਿਆ ਗਿਆ ਉਹਨਾਂ ਨੇ ਕਿਹਾ ਕਿ ਭਾਰਤੀ ਕਿਸਾਨੀ ਯੂਨੀਅਨ ਇਕਤਾ ਉਗਰਾਹਾਂ ਨੇ ਪੰਜਾਬ ਦੇ ਕਿਰਤੀ ਲੋਕਾਂ ਨੂੰ ਸੰਚੇਦ ਕੀਤਾ ਕਿ ਉਹ ਪ੍ਰਵਾਸੀ ਮਜ਼ਦੂਰਾਂ ਖਿਲਾਫ ਭੜਕਾਏ ਜਾ ਰਹੇ ਅੰਨੇ ਫਿਰਕੂਤੇ ਇਲਾਕਾਈ ਜਨੂਨ ਦੀ ਲਪੇਟ ਵਿੱਚ ਨਾ ਆਉਣ ਇਸ ਭੜਕਾਉ ਪ੍ਰਚਾਰ ਉਹ ਰੱਦ ਕਰਨ ਤੇ ਆਪਣਾ ਧਿਆਨ ਹੜਪੀੜਤਾ ਇਲਾਕਿਆਂ ਦੇ ਲੋਕਾਂ ਦੀ ਸਹਾਇਤਾ ਤੇ ਇਸ ਨਾਲ ਜੁੜੇ ਹੱਕੀ ਮੁੱਦਿਆਂ ਤੇ ਕੇਂਦ੍ਰਿਤ ਕਰਨ ਜਥੇਵੰਦੀ ਦੇ ਸੂਬਾ ਪ੍ਰਧਾਨ ਜੁਗਿੰਦਰ ਸਿੰਘ ਉਗਰਾਹਾ ਅਤੇ ਸੂਬਾ ਜਰਨਲ ਸਕੱਤਰ ਸੁਖਦੇਵ ਸਿੰਘ ਕੋਕਰੀਕਲਾ ਨੇ ਕਿਹਾ ਕਿ ਹੁਸ਼ਿਆਰਪੁਰ ਵਿੱਚ ਇੱਕ ਮਾਸੂਮ ਬੱਚੇ ਤੇ ਵੈਸ਼ੀ ਕਤਲ ਦੇ ਦੋਸ਼ੀ ਬੰਦੇ ਵਿਅਕਤੀ ਨੂੰ ਸਖਤ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਅਤੇ ਪੀੜਤ ਪਰਿਵਾਰ ਤੇਜੇ ਨਾਲ ਇਨਸਾਫ ਦਿੱਤਾ ਜਾਣਾ ਚਾਹੀਦਾ ਬਿਨਾ ਸ਼ਕੂਸਾ ਵਿਅਕਤੀ ਦੇ ਵੱਲੋਂ ਕੀਤਾ ਗੁਨਾਹ ਨਾਮ ਬਖਸ਼ਣਯੋਗ ਆ ਪਰ ਇੱਕ ਵਿਅਕਤੀ ਦੇ ਅਜੇ ਗੁਨਾਹ ਨੂੰ ਕਿਸੇ ਸਮੂਚੇ ਭਾਈਚਾਰੇ ਨਾਲ ਜੋੜਨਾ ਤੇ ਉਸ ਨੂੰ ਲੋਕਾਂ ਦੀ ਨਫ਼ਰਤ ਦਾ ਨਿਸ਼ਾਨਾ ਬਣਾਉਣ ਵਾਲਾ ਪੜਕਾਉ ਪ੍ਰਚਾਰ ਚਲਾਉਣਾ ਤੇ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹਰ ਸਮਾਜ ਵਿੱਚ ਹੀ ਅਜਿਹੇ ਗੁਨਾਹਾਂ ਨੂੰ ਅੰਜਾਮ ਦੇਣ ਵਾਲੇ ਲੋਕ ਮੌਜੂਦ ਨੇ ਅਜਿਹੇ ਪੜਕਾਉ ਪ੍ਰਚਾਰ ਚਲਾਉਣ ਤੇ ਵਕ ਵਕ ਥਾਵਾਂ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਤਾਕਤਾਂ ਦੇ ਮਨਸੂਬੇ ਪਛਾਣੇ ਜਾਣੇ ਚਾਹੀਦੇ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਭਜਾਉਣ ਦੇ ਹੋਕਰਿਆਂ ਲਈ ਜਿਹੜੀਆਂ ਪੜਕਾਉ ਤੇ ਫਿਰਕੂ ਤਾਕਤਾਂ ਸਰਗਰਮ ਨੇ ਇਹ ਉਹੀ ਲੋਕ ਨੇ ਜਿਹੜੇ ਖੇਤੀ ਕਾਨੂੰਨਾਂ ਖਿਲਾਫ ਸੰਘਰਸ਼ ਵੇਲੇ ਭਾਸ ਭਾਸ ਸਰਕਾਰ ਦੇ ਅੱਥਾਂ 'ਚ ਖੇਡਦੇ ਰਹੇ ਨੇ ਹੁਣ ਫਿਰ ਇਹਨਾਂ ਨੂੰ ਪੰਜਾਬ ਅੰਦਰ ਧਿਆਨ ਭਟਕਾਉਣ ਤੇ ਨਵੀਂ ਤਰ੍ਹਾਂ ਦਾ ਵਿਖੇੜਾ ਪਾਉਣ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਆ ਪ੍ਰਵਾਸੀ ਮਜ਼ਦੂਰ ਪੰਜਾਬ ਦੀ ਖੇਤੀ ਤੇ ਹੋਰ ਵਕਫਾ ਵਕਫਾ ਤਰ੍ਹਾਂ ਦੇ ਕੀਤਿਆਂ ਦੇ ਵਿੱਚ ਅਹਿਮ ਕੰਮਾਂ ਸ਼ਕਤੀ ਬਣੇ ਹੋਏ ਨੇ ਇਹ ਮਜ਼ਦੂਰ ਆਜੇ ਸਖਤ ਜਾਣ ਤੇ ਅਨਮਨੁੱਖੀ ਕਿਸਮ ਦੇ ਕੰਮ ਕਰਦੇ ਨੇ ਜਿਨ੍ਹਾਂ ਨੂੰ ਪੰਜਾਬੀ ਕਿਰਤੀ ਵੀ ਕੰਮ ਕਰਨ ਤੋਂ ਕੰਧਰਾਉਂਦੇ ਨੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਪ੍ਰਵਾਸੀ ਵਰਤਿਆਂ ਤੋਂ ਕੋਈ ਖਤਰਾ ਨਹੀਂ ਜਦੋਂ ਕਿ ਪੰਜਾਬ ਦੇ ਲੋਕਾਂ ਨੂੰ ਅਸਲ ਖਤਰਾ ਪੰਜਾਬੀ ਸਮਾਜ ਅੰਦਰਲੇ ਜ਼ਗੀਰਦਾਰਾਂ ਵੱਡੇ ਸਰਮਾਇਦਾਰਾਂ ਤੋਂ ਆ ਇਹ ਖਤਰਾ ਸਮਰਾਜੀ ਕੰਪਨੀਆਂ ਤੋਂ ਆ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ ਤਾਂ ਉਥੇ ਹੀ ਪਾਕੀ ਕਿਸਾਨ ਯੂਨੀਅਨ ਇਕਤਾ ਉਗਰਾਹਨ ਦੇ ਵੱਲੋਂ ਜਿਹੜਾ ਇੱਕ ਹੋਰ ਵੱਡਾ ਬਿਆਨ ਜਾਰੀ ਕੀਤਾ ਗਿਆ ਉਹ ਤਾਂ ਸਾਨੂੰ ਉਹ ਵੀ ਸੁਣਾ ਦਿੰਨੇ ਆ ਤਾਂ ਮਸ਼ਤਕ ਦੇ ਵਿੱਚ ਅਸੀਂ ਮੁਰੇ ਤੇ ਜਦੋਂ ਫਿਰ ਇਹਹੀ ਜੀ ਵਰਤਾਰੇ ਦੀ ਗੱਲ ਆਉਂਦੀ ਹੈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀਆਂ ਤੁਕਾਂ ਪੜ੍ਹਦੇ ਆ ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸਿੱਧਤ ਹੁੰਨੇ ਆ ਤਾਂ ਅਸੀਂ ਜਿਹੜੇ ਥਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦਿਆਂ ਵੀ ਇਹ ਹੀ ਧਰਤੀ ਦੇ ਅਸਲ ਮਾਲਕ ਜੇ ਮਬੇ ਨਾਨਕ ਨੂੰ ਆਪਾਂ ਪੁੱਛਣਾ ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ ਤਾਂ ਉਹ ਤਾਂ ਨੀਚਾ ਅੰਦਰ ਨੀਜਾਤ ਦੀ ਗੱਲ ਕਰਦੇ ਉਹ ਤਾਂ ਇੱਥੋਂ ਦੇਖ ਲਿਓ ਹੁਣ ਟੱਕਰ ਜਰਮਾਨਿਆਂ ਨਾਲ ਹੋਵੇ ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਤੇ ਆਪ ਤੋਂ ਊਚਿਆਂ ਨਾਲ ਲੜਿਆ ਜਾਵੇ ਲੜਾਈ ਸਾਡੀ ਭਈਆਂ ਨਾਲ ਬਣਦੀ ਐ ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰਦੇ ਹੋ ਜੀ ਮਜ਼ਦੂਰਾਂ ਦਾ ਅੱਜ ਭਈਏ ਕੱਢੇ ਐ ਕੱਲ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦੇ ਇਹ ਪਹੁੰਚ ਕਿਹੜੀ ਐ ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਰੀਆਂ ਨੇ ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾਰੀਆਂ ਨੇ ਇਹੀ ਪੰਚਾਇਤਾਂ ਕੱਲ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਪੈਕਟ ਕੱਟ ਕਰ ਦੋ ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ ਪੱਠੇ ਨਾ ਦਿਓ ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਬੇਸੀ ਗੱਲ ਤਾਂ ਉਹਨਾਂ ਦਾ ਵਿਰੋਧ ਕਰਨਾ ਅੱਜ ਤਾਂ ਵੱਡਿਆਂ ਦਾ ਕਰਦਾ ਫਿਰ ਇਸ ਸਮੇਂ ਜਿਹੜੇ ਵੇਲੇ ਹੜ ਨਾਲ ਸਾਡੀ ਜਨਤਾ ਤਰਾਤਰਾਂ ਕਰ ਰਹੀ ਹੈ ਲੋਕ ਅਜੇ ਘਰਾਂ 'ਚ ਨਹੀਂ ਬੜੇ 2 ਮਹੀਨਿਆਂ ਤੋਂ 1.5 ਮਹੀਨਿਆਂ ਤੋਂ ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਐ ਉਦੋਂ ਉਸ ਵੇਲੇ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਗੰਦਮਾ ਪੂਰਾ ਖੜਕਿਆ ਹੋਇਆ ਉਸ ਵੇਲੇ ਭਈਆਂ ਨੂੰ ਭੁਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆਜੋ ਦੇਵਾਂਗੇ ਨੌਕਰੀਆਂ ਦੇ ਦੇਣਗੇ ਉਹ ਨੌਕਰੀਆਂ ਪਹਿਲਾਂ ਇਹਨਾਂ ਦਿੱਤੀਆਂ ਨੌਕਰੀਆਂ ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ ਅਸੀਂ ਇਧਰੋਂ ਕੱਢ ਰਹੇ ਹਾਂ ਨਾਅਰਾ ਮਾਰ ਕੇ ਇਹ ਮਦਦ ਕਿਹਦੀ ਹੋ ਗਈ ਭਈ ਇਹ ਬੀਜੇਪੀ ਦੀ ਮਦਦ ਹੋ ਰਹੀ ਐ ਇਹ ਬੀਜੇਪੀ ਚਾਹੁੰਦੀ ਹੈ ਭਗਵੰਤ ਮਾਨ ਵੀ ਚੁੱਪਾ ਸਰਕਾਰ ਦਾ ਵੀ ਕੋਈ ਨਹੀਂ ਕੋਈ ਬਿਆਨ ਨਹੀਂ ਹੁਣ ਤੁਸੀਂ ਹੋਰ ਦੇਖੋ ਜਿਹੜੀ ਹਸ਼ਿਆਰਪੁਰ ਦੀ ਘਟਨਾ ਵਾਪਰੀ ਆ ਜਿਹੜੇ ਉਹ ਭਈਏ ਨੇ ਬਰਾਤ ਕਰ ਕੀਤਾ ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਉਹ ਉਹ ਏਜੰਸੀਆਂ ਨਾਲ ਭੇਜਿਆ ਬੰਦਾ ਹੋ ਸਕਦਾ ਜਿਹਨੇ ਇਹ ਘਟਨਾ ਕੀਤੀ ਹੈ ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆ ਉਹਦਾ ਅਜੇ ਤੱਕ ਪੜਤਾਲ ਜਿਉਂ ਦੀ ਹੋ ਸਕੀ ਉਹਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਤੈਨਾਂ ਇਹ ਘਟਨਾ ਕਿਉਂ ਕੀਤੀ ਹੈ ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ ਨਾਲੇ ਅਸੀਂ ਕਿਤੇ ਦੋਸ਼ ਨਹੀਂ ਕੀਤਾ ਕੋਈ ਦੋਸ਼ ਨਹੀਂ ਝੂਠਾ 307 ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ ਛੱਡਿਓਰਾ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲੈ ਲਿਆ ਤੇ ਉਹ ਐਡਾ ਕ੍ਰਿਮੀਨਲ ਬੰਦਾ ਸਾਰੇ ਪੰਜਾਬ ਦੇ ਵਿੱਚ ਹਹਾਕਾਰ ਮੱਚੀ ਵੀ ਹੈ ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ ਜਣੀ ਕਿੱਧਰ ਨੂੰ ਜਾ ਰਹੀ ਹੈ ਗੱਲ ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜਾ ਦੇਣ ਦੀ ਵਜ੍ਹਾ ਇਹ ਗੱਲ ਦੀ ਪੜਤਾਲ ਕਰਨ ਦੀ ਵਜ੍ਹਾ ਵੀ ਇਸ ਬੰਦੇ ਦੀ 5 ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਸੀ ਇਹਨੇ ਇਹਦਾ ਕਤਲ ਕਿਉਂ ਕੀਤਾ ਇਹ ਪੜਤਾਲ ਦੀ ਗੱਲ ਕੱਢੀ ਕਾਤੋਂ ਨਹੀਂ ਭਈ ਇਸ ਗੱਲ ਤੇ ਕੋਈ ਜ਼ੋਰ ਨਹੀਂ ਭਜਾ ਦਿਓ ਭੰਜਾ ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ ਪਹਿਲਾਂ ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ ਆਪਣਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਦੀਆਂ ਹੁਣ ਪੰਜਾਬ ਦੀਆਂ ਸਾਰੀਆਂ ਜੱਥੇਬੰਦੀਆਂ ਦਾ ਬਿਆਨ ਆ ਰਿਹਾ ਚਾਰ ਜਥੇਬੰਦੀਆਂ ਤਾਂ ਕੱਲੀ ਲਾਤਾ ਫੋਨ ਕਰਕੇ ਅੱਜ ਜੇ ਨਹੀਂ ਪੰਜਾਬ ਦੀਆਂ ਸੰਯੁਕਤ ਮੋਰਚ ਇਹਨਾਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ ਬਹੁਤ ਸਾਰੇ ਲੋਕ ਬੋਲਣ ਲੱਗੇ ਹੁਣ ਅਸਲ 'ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਦੇ ਕੀ ਕੀਤੀ ਕਿਸੇ ਜਰਮਾਨੇ ਨੇ ਜ਼ਬਰ ਕੀਤਾ ਕਿੰਨੇ ਉੱਚੇ ਨੇ ਨੀਮਿਆਂ ਤੇ ਜ਼ਬਰ ਕਰਤਾ ਉਦੋਂ ਕੌਣ ਬੋਲਿਆ ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ ਫਿਰ ਉਦੋਂ ਕੌਣ ਬੋਲਿਆ ਜਿਵੇਂ ਹੁਣ ਤਾਂ ਜਾਂਦਾ ਝੰਡਾ ਸੂਚਨ ਜ਼ਿਕਰ ਕਰਕੇ ਗਿਆ ਸਾਡਾ ਜਿਹੜਾ ਧਰਮ ਹੈ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਆਪ ਬਤ ਦਿੱਤਾ ਰਸਮ ਤਾਂ ਉਹਨਾਂ ਨੇ ਚਲਾਈ ਜਾਨਾ ਦਸਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਾਈ ਮੋਕਮ ਸਿੰਘ ਕੌਣ ਸੀ ਸਾਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ 8-8 ਸਾਰੇ ਜ਼ਿਲ੍ਹੇ ਦੇ ਜਿਹੜਾ ਧਰਮ ਸਿੰਘ ਉਹ ਜੂਪੀ ਤੋਂ ਜਿਹੜਾ ਹਿੰਮਤ ਸਿੰਘ ਹੈ ਉਹ ਓਡੀਸ਼ਾ ਦਾ ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ ਗੁਜਰਾਤ ਦਾ ਜਿਹੜਾ ਸਾਹਬ ਸਿੰਘ ਆ ਉਹ ਉਹ ਮੇਰੇ ਸਾ ਕਰਨਾਟਕਾ ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡੇ ਜ਼ਿਲ੍ਹਿਆਂ ਦੇ ਨੇ ਅੱਡੇ ਅੱਡੇ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਪੰਨੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਫਿਰ ਜੇ ਉਹਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆ ਬਾਬੇ ਦਾ ਠਾਕੇ ਇੱਕ ਹਾਕਮਾਂ ਦੀ ਨਿਸ਼ਾਨ ਨਿਸ਼ਾਨਦੇਹੀ ਕਰ ਰਹੇ ਆ ਉਹਨਾਂ ਦੀ ਉਹਨਾਂ ਦੀ ਮਦਦ ਕਰ ਰਹੇ ਆ ਬੀਜੇਪੀ ਦੇ ਪੈਰ ਲੱਗਣ ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ ਕਿਸਾਨ ਕਿਸਾਨਾਂ ਨਾਲ ਲੜਨ ਇਹ ਪੈਂਤੜਾ ਅੱਜ ਦਾ ਨਹੀਂ ਜਦੋਂ ਉਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗੇ ਇਹ ਪੈਂਤੜਾ ਵੀ ਬੀਜੇਪੀ ਦੇ ਸੀ ਕਿਸਾਨ ਜਿੱਥੇ ਬੰਦੇ ਨੂੰ ਖੱਕੜੀ ਕਰੇਲੇ ਕਰਨ ਦਾ ਹਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਪੜ੍ਹਾਉਣ ਦਾ ਪੈਂਤੜਾ ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਪੜ੍ਹਾਉਣ ਦਾ ਪੈਂਤੜਾ ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਆ ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ ਜਿੰਨੇ ਯੂਪੀ ਚ ਬੰਦੇ ਬੈਠੇ ਨੇ ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ ਉਹ ਸਰਦਾਰੀਆਂ ਕਰਦੇ ਨੇ ਸਰਦਾਰੀਆਂ ਲਖਨਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ ਦੋ ਰਾਤਾਂ ਸੀ ਰਿਹਾ ਸਾਡੀਆਂ ਦੋ ਗੱਡੀਆਂ ਸੀਗੀਆਂ ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਸੀ ਐਨਾ ਗੁਰੂ ਘਰਾਂ ਨੂੰ ਕਿਤੇ ਆਹ ਨਹੀਂ ਸ਼ਾਨ ਗੁਰੂ ਘਰ ਸੀ ਉੱਥੇ ਇੱਕ ਬੰਦਾ ਆਇਆ ਸਾਡੇ ਸੰਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡ ਹੈ ਉੱਥੋਂ ਦਾ ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚਲੋ ਅਸੀਂ ਉਹਦੇ ਘਰੇ ਗਏ ਚਾਚ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਦ ਦੇ ਆਲੇ-ਦਾਲੇ ਕਮਾਲ ਸੀਗਾ ਸਾਰੇ ਉਹਦੇ ਮੇਰੇ ਖਿਆਲ 100 ਕਿਲ ਦੇ ਆਲੇ-ਦਾਲੇ ਕਮਾਦ ਦਾ ਹੋਊਗਾ ਉਹਦੇ ਵਿਚਾਲੇ ਉਹਦੀ ਕੋਠੀ ਕੋਠੀ ਦੇ ਵਿੱਚ ਕੌਣ ਸਿਰਫ ਉਹ ਦੋਨੇ ਜੀ ਇੱਕ ਉਹਦੇ ਘਰ ਵਾਲੀ ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦਿਆਂ ਸੀ ਜਾਂ ਉਹ ਉਧਰ ਦੀਆਂ ਵਿਹਾ ਉਸ ਉਸ ਏਰੀਆ ਦੇ ਯੂਪੀ ਰਿਆ ਸੀ ਜਿਹੜੇ 10 ਮਜ਼ਦੂਰ ਉਹਨੇ ਗੱਨਾ-ਗੱਨਾ ਛਾਂਗਣ ਵਾਸਤੇ ਰੱਖੇ ਹੋਏ ਸੀ ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੀ ਉਹ ਮਜ਼ਦੂਰਾਂ ਦੀਆਂ ਉਹ ਰਾਜ ਕਰਦੇ ਨੇ ਸਰਦਾਰ ਜੀ ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆ ਮੰਗਾ ਜਿਹਾ ਕਰਦੇ ਹੋ ਜੇ ਹਿੰਦੂ ਸਿੱਖਾ ਦਾ ਮਸਲਾ ਠਾਉਂਦੇ ਹੋ ਜੀ ਸਾਡੇ ਤਾਂ ਕਾਲ ਦੇ ਹੌਲ ਪੈਂਦੇ ਨੇ ਅਸੀਂ ਪਾਕਿਸਤਾਨੋਂ ਉੱਜੜ ਕੇ ਆਇਆ ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ ਤੁਸੀਂ ਆ ਗੱਲਾਂ ਕਰਨੀਆਂ ਛੱਡ ਦਿਓ ਉਹਨਾਂ ਦਾ ਕੀ ਹਾਲ ਹੋਊ ਜੀ 84 ਦੀ ਘਟਨਾ ਦੀ ਗੱਲ ਕਰਕੇ ਗਿਆ ਸਾਡੇ ਬੰਦੇ ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀ ਕੀ ਘਟਨਾ ਵਾਪਰ ਗਈ ਕਿਸੇ ਨੂੰ ਨਹੀਂ ਪਤਾ ਟਰੱਕ ਚੋਂ ਲਾਇਆ ਤੇ ਮਾਰਤਾ ਪੁੱਛੇ ਨਹੀਂ ਕਿਸੇ ਨੇ ਕਿੰਨੇ ਲੋਕ ਬੇਦੋਸ਼ਿਆਂ ਨੂੰ ਐ ਨਹੀਂ ਪਤਾ ਲੱਗਿਆ ਵੀ ਗੱਲ ਕੀ ਵਾਪਰ ਗਈ ਉਹਨੂੰ ਬਾਅਦ ਤੋਂ ਪਤਾ ਲੱਗਿਆ ਮਾਰਿਆਂ ਤੋਂ ਬਾਅਦ ਬੱਚੇ ਮਾਰਿਆਂ ਤੋਂ ਬਾਅਦ ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ ਉਹ ਪਾਉਣਾ ਚਾਹੁੰਦੇ ਬਈ ਇਹ ਖਲਾਰਾ ਪਾਉਣਾ ਚਾਹੁੰਦੇ ਉਹ ਤਾਂ ਹੁਣੀ ਕਹਿਣ ਲੱਗੇ ਉਹ ਮੰਤਰੀ ਨੇ ਬਿਆਨ ਦਿੱਤਾ ਵੀ ਆਜੋ ਹੁਣ ਤੱਕ ਤਾਂ ਨੇ ਰਜਗਾਰ ਦਿੱਤਾ ਨਹੀਂ ਉਹ ਹੁਣ ਰਜਗਾਰ ਦੀ ਜਦੋਂ ਗੱਲ ਕਰਦੀ ਹੈ ਜਨ ਇਹ ਭਰਾਵੋ ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ ਇਹ ਤੋਂ ਖਬਰਦਾਰ ਹੋਣਾ ਚਾਹੀਦਾ ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੰਚਾਇਤ ਦੇ ਉਹ ਇਹ ਜੇ ਪੰਚਾਇਤੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣ ਗੀਆਂ ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ ਬਾਰ-ਬਾਰ ਉਹ ਪੱਤਾ ਇਹ ਚੁਣਾਉਣ ਗੀਆਂ ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ ਉਹ ਜਿਹੜੀ ਛੰਨਾ ਪਹਿਲਾਂ ਗੱਲ ਕਹਿ ਗਈ ਹੈ ਉਹਨਾਂ ਵੱਲੋਂ ਵੀ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗਰੇਜ਼ ਨਹੀਂ ਕਰਨਾ ਚਾਹੀਦਾ